ਚੜ੍ਹਦੀ ਕਲਾ ਦੇ ਵਿੱਚ ਹੀ ਹੁੰਦੇ ਨੇ ਔਰ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣੇ ਚਾਹੀਦੇ ਨੇ। ਸਭ ਤੋਂ ਨਿੰਦਣਯੋਗ ਜਿਹੜੀ ਗੱਲ ਵਾ, ਜਿੱਦਣ ਅਸੀਂ ਇੱਕ ਦਰਖਾਸਤ
ਇਹ ਦਿੰਦੇ ਨੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ ਡੀਐਸਪੀ ਨੀਰਜ।
ਵਾਂਝਾ ਰੱਖਿਆ ਗਿਆ। ਇਹਨਾਂ ਨੇ ਤਾਂ ਨਹੀਂ ਕੰਮ ਕੀਤਾ, ਸਿਰਫ ਇੱਕ ਈਰਖਾ ਸੀ ਕਿ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਅੱਗੇ ਨਹੀਂ ਵਧਣ ਦੇਣਾ, ਇਹਨਾਂ ਦਾ ਵਿਕਾਸ ਨਹੀਂ ਕਰਨਾ, ਇਹਨਾਂ ਦੀ ਡਿਵੈਲਪਮੈਂਟ।
ਸਾਡੀ ਕੌਮ ਦੀ ਸ਼ਾਨ, ਸਾਡੇ ਪਹਿਲਾਂ ਵੀ ਬੜੇ ਮਸਲੇ ਡਿਪਟੀ ਸਾਹਿਬ ਜੀ ਨੇ ਹੱਲ ਕੀਤੇ ਨੇ। ਉਮੀਦ ਕਰਦੇ ਹਾਂ ਕਿ ਸਾਹਿਬ ਜੀ ਅੱਜ ਵੀ ਸਾਡੇ ਮਸਲੇ ਹੱਲ ਕਰਨਗੇ। ਜਿਹੜੀਆਂ
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਚੇਅਰਮੈਨ ਡਾਕਟਰ ਜੈਮਲ ਸਿੰਘ ਰਡਾਲਾ, ਭਗਵਾਨ ਵਾਲਮੀਕੀ ਸ਼ਕਤੀ ਦਲ ਤੋਂ। ਇਹ ਜੀ ਕੱਲ ਮਸਲਾ ਹੋਇਆ ਸੀ ਦੋ ਚਾਰ ਦਿਨ ਪਹਿਲੋਂ ਪਿੰਡ ਹਰਸ਼ਾ ਛੀਨਾ ਉੱਚਾ ਕਲਾ ਦੇ ਵਿੱਚ, ਉੱਥੋਂ ਦੇ ਸਰਪੰਚ ਵੱਲੋਂ ਮਜਬੀ ਸਿੰਘ ਭਰਾਵਾਂ ਨੂੰ ਸੱਦ ਕੇ ਆਪਣੇ ਗੁਰਦੁਆਰੇ, ਯਾਨੀ ਕਿ ਉਹਨਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਉਹ ਗਏ ਸੀ, ਲੇਕਿਨ ਉੱਥੇ ਸੱਦ ਕੇ ਉੱਥੇ ਜਿਹੜੀ ਗੁੰਡਾਗਰਦੀ ਕੀਤੀ ਆ ਔਰ ਇੱਕ ਸਾਡਾ ਬੰਦਾ ਹਸਪੀਟਲ 'ਚ ਵੀ ਦਾਖਲ ਹੈ ਜਿਹਦੇ ਸਿਰ ਦੇ ਵਿੱਚ ਇੱਟ ਵੱਜੀ ਆ, ਉੱਥੇ ਸ਼ਰੇਆਮ ਦਾਤਰ ਕਿਰਪਾਨਾਂ ਕੱਢੀਆਂ ਗਈਆਂ, ਜੋ ਕਿ ਬਹੁਤ ਨਿੰਦਣਯੋਗ ਆ। ਔਰ ਅਸੀਂ ਇਸੇ ਕਰਕੇ ਅੱਜ ਧਰਨਾ ਲਾਇਆ ਕਿ ਜਿਹੜੀ ਵੀ ਉਹਨਾਂ ਤੇ ਕੋਈ ਬਣਦੀ ਕਾਰਵਾਈ ਨਹੀਂ ਹੋਈ ਸੀ।
ਜੈਮਲ ਜੀ, ਕਾਰਨ ਕੀ ਰਿਹਾ ਝਗੜੇ?
ਕਾਰਨ ਜੀ ਦੇਖੋ, ਇੱਕ ਮੁੰਡੇ ਨੇ ਸਾਡੇ ਨੇ ਇੱਕ ਪੋਸਟ ਪਾਈ ਸੀ ਕਿ ਦੀਵਾਲੀ ਵਾਲੇ ਦਿਨ ਉੱਥੇ ਲੜੀਆਂ ਲਾਈਆਂ ਸੀ ਦੂਜੇ ਗੁਰਦੁਆਰਿਆਂ ਤੇ, ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸੀ ਜਿਹੜਾ, ਉੱਥੇ ਇੱਕ ਲਾਈਟ ਤੱਕ ਨਹੀਂ ਸੀ ਜਗਾਈ ਗਈ। ਔਰ ਮੁੰਡੇ ਸਾਡੇ ਨੇ ਜਸਪਾਲ ਜੀ ਨੇ ਇੱਕ ਪੋਸਟ ਪਾਈ ਸੀ ਕਿ ਸਾਡੇ ਨਾਲ ਜਾਤੀ ਵਿਤਕਰਾ ਕਰਦੇ ਆ। ਉਹ ਪੋਸਟ ਨੂੰ ਵੇਖ ਕੇ ਸਰਪੰਚ ਨੇ ਉਹਨਾਂ ਨੂੰ ਆਪਣੇ ਗੁਰਦੁਆਰੇ ਬੁਲਾਇਆ ਸੀ ਔਰ ਉੱਥੇ ਗੱਲ ਕਰਨ ਦੀ ਬਜਾਏ ਉੱਥੇ ਉਹਨਾਂ ਨੇ ਲੜਾਈ ਦੀ ਮਨਸ਼ਾ ਨਾਲ ਉੱਥੇ ਉਹਨਾਂ ਨਾਲ ਲੜਾਈ ਕੀਤੀ, ਜਾਤੀ ਸੂਚਕ ਸ਼ਬਦ ਬੋਲੇ ਔਰ ਬਹੁਤ ਜੋ ਬਹੁਤ ਨਿੰਦਣਯੋਗ ਹੈ। ਗੁਰਦੁਆਰੇ ਸਾਹਿਬ ਦੇ ਵਿੱਚ ਇੱਟਾਂ ਰੋੜੇ ਚੱਲੇ, ਪ੍ਰਸ਼ਾਸਨ ਨੇ ਸ਼ਰੇਆਮ ਉਹ ਵੀਡੀਓ ਵੀ ਵੇਖ ਚੁੱਕਾ ਆ, ਲੇਕਿਨ ਅਜੇ ਤੱਕ ਉੱਤੇ ਕਾਰਵਾਈ ਨਹੀਂ ਕੀਤੀ।
ਕਾਰਨ ਕੀ ਸੁਣਿਆ?
ਕਾਰਨ ਦੇਖੋ ਜੀ, ਕੋਈ ਸਿਆਸੀ ਪ੍ਰੈਸ਼ਰ ਹੋ ਸਕਦਾ ਹੈ ਜਾਂ ਆਪਣੇ ਆਪ ਨੂੰ ਉਹ ਜ਼ਿਆਦਾ ਤਗੜੇ ਸਮਝਦੇ। ਇਹਨਾਂ ਗਰੀਬ ਲੋਕ ਦੇ ਕਰਕੇ ਵੀ ਇਹ ਚੀਜ਼ਾਂ ਹੁੰਦੀਆਂ ਹੀ ਰਹਿੰਦੀਆਂ ਪਿੰਡਾਂ 'ਚ। ਤੁਸੀਂ ਅੱਗੇ ਵੀ ਵੇਖਦੇ ਤੁਹਾਡੇ ਚੈਨਲ ਤੇ ਤੁਹਾਨੂੰ ਪਤਾ ਚੱਲਦੇ ਰਹਿੰਦਾ ਆ ਕਿ ਸਾਡੇ ਸਮਾਜ ਨੂੰ ਦਬਾਇਆ ਜਾਂਦਾ ਆ ਔਰ ਦਬਾਉਂਦੇ ਇਹੀ ਲੋਕ ਆ, ਕੋਈ ਬਾਹਰੋਂ ਤੇ ਹੈ ਨਹੀਂ ਆ।
ਧਰਨਾ ਪ੍ਰਦਰਸ਼ਨ ਕਿੰਨਾ ਚਿਰ ਚੱਲਿਆ?
ਦੇਖੋ ਜੀ, ਅਸੀਂ ਗਿਆਰਾਂ ਵਜੇ ਇੱਥੇ ਧਰਨੇ ਤੇ ਬੈਠੇ ਆ ਤੇ ਦੋ ਘੰਟੇ ਦਾ ਸਮਾਂ ਦਿੱਤਾ ਸੀ। ਜਿਹੜਾ ਅਸੀਂ ਮੰਗ ਪੱਤਰ ਦਿੱਤਾ ਸੀ, ਅਸੀਂ ਰੋਡ ਬੰਦ ਕਰਨ ਦਾ ਦਿੱਤਾ ਸੀ। ਇੱਕ ਵਜੇ ਤੱਕ ਅਸੀਂ ਵੇਟ ਕਰਾਂਗੇ, ਡਿਪਟੀ ਸਾਹਿਬ ਆ ਰਹੇ ਆ, ਜੇ ਕੋਈ ਹੱਲ ਨਿਕਲਦਾ ਠੀਕ ਹੈ, ਨਹੀਂ ਤੇ ਅਸੀਂ ਰੋਡ ਤੇ ਜਾਵਾਂਗੇ। ਓਨਲੀ ਦੋ ਘੰਟੇ ਰੋਡ ਤੇ ਪ੍ਰਦਰਸ਼ਨ ਹੋਏਗਾ, ਉਸ ਤੋਂ ਬਾਅਦ ਜਿਹੜਾ ਧਰਨੇ ਦੀ ਰੂਪਰੇਖਾ ਉਹ ਚੇਂਜ ਹੋਊਗੀ ਤੇ ਟੈਂਟ ਲਾ ਕੇ ਭੁੱਖ ਹੜਤਾਲ ਤੇ ਬੰਦੇ ਬਹਾ ਦਿੱਤੇ ਜਾਣਗੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹੈਗਾ ਜੀ ਹਰਸਿੱਖ ਨੇ ਉੱਚੇ ਕਲਾ ਪਿੰਡ ਦੇ ਵਿੱਚੋਂ ਜਿਹੜੇ ਪੰਚਾਇਤ ਵੱਲੋਂ ਸਾਡੇ ਸਮਾਜ ਨੂੰ ਆਪਣੇ ਪੱਖ ਰੱਖਣ ਵਾਸਤੇ ਸੱਦਿਆ ਗਿਆ ਸੀ, ਪਰ ਗਾੜੀ ਉਹ ਲੜਾਈ ਦੀ ਮਨਸ਼ਾ ਦੇ ਵਿੱਚ ਬੈਠੇ ਸੀ।
ਤੇ ਉਹਨਾਂ ਨੇ ਗਾੜੀਆਂ ਜਿਹੜੇ ਤੇਜ਼ ਹਥਿਆਰ ਹਥਿਆਰ ਦਿਖਾ ਕੇ, ਨਜਾਇਜ਼ ਅਸਲਾ ਦਿਖਾ ਕੇ, ਇੱਟੇ ਰੋੜੇ ਚਲਾ ਕੇ, ਕੁੱਤਿਆਂ ਵਾਂਗ ਭਜਾ ਕੇ ਜਾਤੀ ਸੂਚਕ ਸ਼ਬਦ ਤੇ ਗੰਦੀਆਂ ਗਾਲਾਂ ਤੇ ਲਲਕਾਰਿਆ ਵਾ ਜੀ। ਉਸ ਸਬੰਧ ਦੇ ਵਿੱਚ ਅਸੀਂ ਰਾਜਾਸਾਂਸੀ ਥਾਣੇ ਦੇ ਸਾਹਮਣੇ ਬੈਠੇ ਹਾਂ ਜੀ।
ਹੂੰ ਤਾਂ ਲੱਗਦਾ ਨਹੀਂ ਬੇਅਦਬੀ ਕੀਤੀ ਗਈ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹੋ ਜਿਹਾ ਕੰਮ ਹੋਇਆ?
ਇੱਕ ਸੌ ਇੱਕ ਪਰਸੈਂਟ ਬੇਅਦਬੀ ਕੀਤੀ ਗਈ ਹੈ ਜੀ। ਗੁਰੂ ਸਾਹਿਬ ਦੀਆਂ ਜਿਹੜੀਆਂ ਹਜ਼ੂਰੀਆਂ ਹੁੰਦੀਆਂ ਫੈਸਲਿਆਂ ਵਾਸਤੇ ਬਿਲਕੁਲ ਨਹੀਂ ਹੁੰਦੀਆਂ। ਜਦੋਂ ਸਰਪੰਚ ਸਾਹਿਬ ਨੂੰ ਪਤਾ ਕਿ ਮੈਂ ਫੈਸਲਾ ਕਰਾਉਣਾ ਵਾ ਤੇ ਉਹ ਪੰਚਾਇਤ ਘਰ ਦੇ ਵਿੱਚ ਬੁਲਾਵੇ, ਆਪਣੇ ਨਿੱਜੀ ਘਰ ਦੇ ਵਿੱਚ ਬੁਲਾ ਕੇ ਲੜਾਈ ਕਰਾਵੇ ਜੀ। ਉਹਨੇ ਗੁਰ-
ਨਲਾਇਕੀ ਨਹੀਂ ਸਮਝਦੇ ਸਰਪੰਚ ਸਾਹਿਬ?
ਸਰਪੰਚ ਸਾਹਿਬ ਜਿਹੜੇ ਨਾ ਜੀ, ਇਹ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਇਹ ਬਹੁਤ ਬੰਦਾ ਖਤਰਨਾਕ ਵਾ ਔਰ ਇਹ ਸਮਾਜ ਨੂੰ ਕੀੜੀਆਂ ਵਾਂਗੂ ਕੁਚਲਣ ਵਾਲੇ ਪਾਸੇ ਤੁਰਦਾ ਵਾ, ਇਹਦੇ ਮਨ ਦਾ ਭੁਲੇਖਾ ਵਾ ਜੀ।
ਇਹਦੇ ਖਿਲਾਫ ਕੋਈ ਅਹ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਏਗਾ ਜਾਂ ਮੇਜਰ ਸਿੰਘ ਸੋਢੀ ਜੀ ਨੂੰ ਦੱਸਿਆ ਜਾਏਗਾ?
ਇਹਦੇ ਬਰਖਲਾਫ ਜੀ ਮਾਨਯੋਗ ਡੀਸੀ ਸਾਹਿਬ ਜੀ ਨੂੰ ਮੰਗ ਪੱਤਰ ਦਿੱਤਾ ਗਿਆ ਵਾ ਵੀ ਜਿਹੜੇ ਝੂਠੇ ਸਾਈਨ ਕਰਕੇ ਆਪਣੀਆਂ ਉੱਤੇ ਮੋਹਰਾਂ ਲਾ ਦਿੰਦਾ ਵਾ। ਸਾਨੂੰ ਪੰਚਾਇਤ ਵੱਲੋਂ ਪਤਾ ਲੱਗਾ ਕਿ ਸਰਪੰਚ ਅਨਪੜ੍ਹ ਆ ਔਰ ਜਿਹੜੀਆਂ ਮੋਹਰਾਂ ਲਾ ਦਿੰਦਾ ਵਾ ਉਹਦੇ ਥੱਲੇ ਸਾਈਨ ਕਰ ਦਿੰਦਾ, ਉਹਦੀ ਜਾਂਚ ਪੜਤਾਲ ਅਸੀਂ ਕੀਤੀ ਵਾ ਜੀ।
ਹੁਣ ਧਰਨਾ ਪ੍ਰਦਰਸ਼ਨ ਕਿੰਨਾ ਚਿਰ ਚੱਲੇਗਾ?
ਧਰਨਾ ਪ੍ਰਦਰਸ਼ਨ ਸਾਡਾ ਜੀ ਇੱਥੇ ਦੋ ਘੰਟੇ ਪਹਿਲਾਂ ਥਾਣੇ ਦਾ ਘਿਰਾਓ ਕਰਾਂਗੇ, ਜਦੋਂ ਮਾਨਯੋਗ ਡੀਐਸਪੀ ਨੀਰਜ ਕੁਮਾਰ ਜੀ ਆ ਰਹੇ ਨੇ। ਅਗਰ ਤੇ ਸਾਡਾ ਪੱਖ ਸੁਣਦੇ ਆ ਜਾਂ ਕੋਈ ਸਾਨੂੰ ਭਰੋਸਾ ਦਿਵਾਉਂਦੇ ਆ, ਇਹ ਨਹੀਂ ਕਿ ਝੂਠਾ ਭਰੋਸਾ ਸੀ, ਪੱਕਾ ਭਰੋਸਾ ਲੈ ਕੇ ਉੱਠਾਂਗੇ। ਅਗਰ ਉਹ ਨਹੀਂ ਆਉਂਦੇ ਤਾਂ ਅਸੀਂ ਦੋ ਘੰਟੇ ਰੋਡ ਪ੍ਰਦਰਸ਼ਨ ਵੀ ਕਰਾਂਗੇ।
ਠੀਕ ਹੈ। ਕੀ ਨਾਮ ਜੀ ਆਪਣਾ?
ਜਸਪਾਲ ਸਿੰਘ ਨਾਮ ਹੈ।
ਅੱਜ ਕਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕੰਮ ਕੀ ਹੈ, ਕਾਹਦੀ ਗੱਲ?
ਇਹ ਜੀ ਮੈਂ ਜਸਪਾਲ ਸਿੰਘ, ਪਿੰਡ ਹਰਸ਼ਾ ਛੀਨਾ ਉੱਚਾ ਕਲਾਂ ਤੋਂ। ਅਸੀਂ ਇਸ ਦੀਵਾਲੀ ਦੇ ਤਿਉਹਾਰ ਤੇ ਅਠਾਰਾਂ ਦਸ ਦੋ ਹਜ਼ਾਰ ਪੱਚੀ ਨੂੰ ਇੱਕ ਪਿੰਡ ਦੇ ਮਸਲੇ ਦੇ ਸੰਬੰਧਿਤ ਇੱਕ ਪੋਸਟ ਪਾਈ ਸੀ, ਜਿਹਦੇ ਵਿੱਚ ਮੈਂ ਇਹ ਦੱਸਿਆ ਸੀ ਕਿ ਕਿਸ ਤਰੀਕਾ ਨਾਲ ਸਾਡੇ ਪਿੰਡ ਹਰਸ਼ਾ ਛੀਨਾ ਉੱਚਾ ਕਲਾਂ ਦੇ ਵਿੱਚ ਜਾਤੀ ਦੇ ਆਧਾਰ ਤੇ ਸਾਡੇ ਗੁਰਦੁਆਰਾ ਸਾਹਿਬ ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ।
ਹੂੰ
ਤਾਂ ਉੱਥੇ ਮੈਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਜਾਰੀ ਕੀਤੀ, ਜਿਹਦੇ ਨਾਲ ਮੇਰੇ ਹੋਰ ਵੀਰ ਭੈਣ ਭਰਾ ਵੀ ਸਹਿਮਤ ਸੀ ਤੇ ਮੈਂ ਉਹਨਾਂ ਦੇ ਨਾਲ ਰਲ ਕੇ ਪਾਈ ਸੀ ਕਿ ਹਰ ਦੀਵਾਲੀ ਦੇ ਤਿਉਹਾਰ ਤੇ ਪਿੰਡ ਦੀ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਤੇ ਮੰਦਿਰ ਨੂੰ ਸਜਾਇਆ ਜਾਂਦਾ ਹੈ, ਪਰ ਧੰਨ ਧੰਨ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਨੂੰ ਸਿਰਫ ਇਸ ਕਰਕੇ ਨਹੀਂ ਸਜਾਇਆ ਜਾਂਦਾ ਕਿਉਂਕਿ ਇਹ ਜਿਹੜੇ ਜੱਟ ਜ਼ਿਮੀਂਦਾਰ ਕੁਝ ਜੋ ਸਹੀ ਲੋਕ ਨਹੀਂ ਨੇ, ਜਿਹੜੇ ਈਰਖਾ ਰੱਖਦੇ ਨੇ, ਜਿਹੜੇ ਮਨ ਦੇ ਵਿੱਚ ਆਪਣੇ ਪੱਖਪਾਤ ਰੱਖਦੇ ਨੇ, ਉਹ ਇਹ ਸੋਚਦੇ ਨੇ ਕਿ ਇਹ ਗੁਰਦੁਆਰਾ ਸਾਹਿਬ ਸਿਰਫ ਮਜ਼੍ਹਬੀ ਸਿੱਖ ਭਾਈਚਾਰੇ ਦਾ ਗੁਰਦੁਆਰਾ ਸਾਹਿਬ ਹੈ। ਬਸ ਇਸੇ ਕਰਕੇ ਹੀ ਮੈਂ ਇੱਕ ਪੋਸਟ ਜਾਰੀ ਕੀਤੀ, ਜਿਸ ਤੋਂ ਬਾਅਦ ਸਰਪੰਚ ਸਾਹਿਬ ਨੇ ਗੁਰਦੁਆਰਾ ਸਾਹਿਬ ਸਾਨੂੰ ਤੇ ਕਮੇਟੀ ਵੱਲੋਂ ਮੈਸੇਜ ਪਾ ਕੇ ਸਾਡੇ ਭਾਈਚਾਰੇ ਨੂੰ ਬੁਲਾਇਆ ਗਿਆ, ਜਿਹਦੇ ਸਬੰਧ ਵਿੱਚ ਅਸੀਂ ਗੁਰਦੁਆਰਾ ਸਾਹਿਬ ਗੱਲਬਾਤ ਕਰਨ ਆਪਣੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਨਾਲ ਲੈ ਕੇ ਗਏ। ਉੱਥੇ ਇਹਨਾਂ ਪਹਿਲਾਂ ਹੀ ਤੇਜ਼ਧਾਰ ਹਥਿਆਰ ਲਿਆ ਕੇ, ਰਿਵਾਲਵਰ, ਪਿਸਟਲ, ਇਹਨਾਂ ਨੇ ਕਈ ਸਾਰੇ ਹਥਿਆਰ ਜੋ ਜਾਨਲੇਵਾ ਨੇ ਉਹ ਲਿਆ ਕੇ ਰੱਖੇ ਹੋਏ ਸੀ, ਜਿਹਦੇ ਵਿੱਚ ਇਹਨਾਂ ਦੀ ਮਨਸਾ ਸੀ ਕਿ ਜਦੋਂ ਵੀ ਇਹ ਗੱਲਬਾਤ ਕਰਨ ਲੱਗਣਗੇ ਆਪਣੇ ਗੁਰਦੁਆਰਾ ਦੇ ਲਈ ਜੋ ਕਮੇਟੀ ਮੈਂਬਰਾਂ ਵੱਲੋਂ ਕਮੇਟੀ ਮੈਂਬਰਾਂ ਵੱਲੋਂ ਤੇ ਸਰਪੰਚ ਸਾਹਿਬ ਵੱਲੋਂ, ਉਹਨਾਂ ਵੱਲੋਂ ਇਹ ਹਥਿਆਰ ਰੱਖੇ ਗਏ ਸੀ।
ਕਿਹਨਾਂ ਵੱਲੋਂ ਰੱਖੇ ਗਏ ਸੀ ਹਥਿਆਰ, ਸਰਪੰਚ ਸਾਹਿਬ ਵੱਲੋਂ ਜਾਂ ਕਮੇਟੀ ਮੈਂਬਰ? ਅੱਛਾ ਜੀ।
ਜਦੋਂ ਮੈਂ ਗੱਲਬਾਤ ਕਰਨੀ ਸ਼ੁਰੂ ਕੀਤੀ ਕਿ ਸਾਡੇ ਗੁਰ ਆਪਣੇ ਗੁਰਦੁਆਰਾ ਸਾਹਿਬ ਦੀ ਜੋ ਕਮੇਟੀ ਹੈ, ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਜਾਂ ਤੇ ਉਹਦੇ ਵਿੱਚ ਮੈਂਬਰ ਪਾਏ ਜਾਣ ਜਾਂ ਫਿਰ ਸਾਨੂੰ ਵੀ ਕੁਝ ਬਣਦਾ ਹਿੱਸਾ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਗੁਰਦੁਆਰਾ ਸਾਹਿਬ ਦਾ ਵਿਕਾਸ ਕਰ ਸਕੀਏ, ਅਸੀਂ ਸੇਵਾ ਨਿਭਾ ਸਕੀਏ। ਪਰ ਇਹਨਾਂ ਨੇ ਕੀ ਕੀਤਾ, ਉੱਥੋਂ ਤੱਕ ਮੁੱਦੇ ਤੱਕ ਗੱਲ ਪਹੁੰਚਣੇ ਨਹੀਂ ਦਿੱਤੀ। ਇਹਨਾਂ ਵਿੱਚੋਂ ਦੋ ਚਾਰ ਪੰਜ ਸੱਤ ਬੰਦੇ ਨੇ ਜਿਨ੍ਹਾਂ ਨੇ ਉੱਠ ਕੇ ਹੜਕੰਬ ਮਚਾ ਦਿੱਤਾ। ਜਦੋਂ ਇਹ ਮੈਨੂੰ ਗਲੋਂ ਫੜ ਕੇ ਇਹਨਾਂ ਨੇ ਕਿਹਾ, ਇੱਧਰ ਆ, ਤੈਨੂੰ ਤੇਰਾ ਹੱਕ ਦਈਏ, ਇੱਧਰ ਆਓ ਕੁੱਤੇ ਚੂੜੀਓ, ਤੁਹਾਨੂੰ ਤੁਹਾਡਾ ਹੱਕ ਦਈਏ। ਮੈਨੂੰ ਜਾਤੀ ਸੂਚਕ ਸ਼ਬਦ ਬੋਲੇ, ਮੇਰੇ ਭਾਈਚਾਰੇ ਨੂੰ ਵੀ ਜਾਤੀ ਸੂਚਕ ਸ਼ਬਦ ਬੋਲ ਕੇ ਭਜਾਇਆ ਗਿਆ। ਸਾਨੂੰ ਕੋਰੀਡੋਰ ਦੇ ਵਿੱਚੋਂ ਧੱਕੇ ਮਾਰ-ਮਾਰ ਕੇ ਬਾਹਰ ਕੱਢੇ, ਇਹਨਾਂ ਰੋੜੇ ਚਲਾਏ, ਹਥਿਆਰ ਲੈ ਕੇ ਜਿਹੜੇ ਸਾਡੇ ਪਿੱਛੇ ਦੌੜੇ, ਜਿਸ ਤੋਂ ਬਾਅਦ ਗੁਰਦੁਆਰੇ ਦੇ ਵਿੱਚ ਹੜਕੰਬ ਮਚ ਗਿਆ। ਮੇਰੀ ਪ੍ਰਸ਼ਾਸਨ ਜਿਹਦੇ ਵਿੱਚ ਸਾਡੇ ਇੱਕ ਬਾਬਾ ਕਾਲਾ ਸਿੰਘ ਜੀ, ਜਿਨ੍ਹਾਂ ਦੇ ਉੱਤੇ ਮੱਥੇ ਦੇ ਵਿੱਚ ਇੱਟ ਰੋੜਾ ਵੱਜਿਆ, ਜਿਹਦੇ ਕਾਰਨ ਉਹ ਘਾਇਲ ਹੋ ਗਏ, ਜਿਨ੍ਹਾਂ ਨੂੰ ਅਸੀਂ ਪਹਿਲਾਂ ਲੋਪੋਕੇ ਸਿਵਲ ਹਸਪਤਾਲ ਦਾਖਲ ਕਰਾਇਆ।
ਕਿੰਨੇ ਜਾਣਿਆਂ ਨੂੰ ਸੱਟਾਂ ਲੱਗੀਆਂ ਉੱਥੇ?
ਹੁਣ ਅੱਜ ਉਹ ਪ੍ਰੈਜ਼ੈਂਟ ਸਮੇਂ ਦੇ ਵਿੱਚ ਗੁਰੂ ਨਾਨਕ ਦੇਵ ਹਸਪੀਟਲ ਐਡਮਿਟ ਨੇ।
ਹੁਣ ਮ-
ਸਾਡੀ ਪ੍ਰਸ਼ਾਸਨ ਤੋਂ ਮੰਗ ਇਹੀ ਹੈ ਕਿ ਜਿਨ੍ਹਾਂ ਨੇ ਵੀ ਇਹ ਜਿਹੜਾ ਈਰਖਾ ਕਰਕੇ ਇਹ ਜਿਹੜਾ ਸਾਡੇ ਗੁਰਦੁਆਰਾ ਸਾਹਿਬ ਨੂੰ ਹੱਕ ਨਾ ਦਿੰਦੇ ਹੋਏ ਜਿਹੜਾ ਇਹ ਸਾਰਾ ਮਾਹੌਲ ਪਿੰਡ ਦਾ ਖਰਾਬ ਕੀਤਾ ਹੈ, ਸਰਪੰਚ ਸਾਹਿਬ ਜਾਂ ਕਮੇਟੀ ਦੇ ਮੈਂਬਰ ਨੇ, ਉਹਨਾਂ ਦੇ ਉੱਤੇ ਬਣਦਾ ਮੁਕੱਦਮਾ ਦਾਇਰ ਕੀਤਾ ਜਾਵੇ, ਐਸਸੀ ਐਸਟੀ ਦੇ ਤਹਿਤ ਮੁਕੱਦਮਾ ਦਾਇਰ ਕੀਤਾ ਜਾਵੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਬੇਅਦਬੀ ਹੋਈ ਆ, ਉਹ ਦੋ ਸੌ ਪਚਾਨਵੇਂ ਏ ਜੋ ਧਾਰਾ ਬਣਦੀ ਹੈ, ਜੋ ਪ੍ਰਸ਼ਾਸਨਿਕ ਧਾਰਾ ਹੈ, ਉਹਦੇ ਮੁਤਾਬਕ ਇਹਨਾਂ ਦੇ ਮੁਕੱਦਮਾ ਦਾਇਰ ਹੋਣਾ ਚਾਹੀਦਾ ਹੈ ਤੇ ਜੋ ਸਾਡੀ ਭਾਵਨਾ ਨੂੰ ਠੇਸ ਪਹੁੰਚੀ ਹੈ, ਸਾਨੂੰ ਉਹਦਾ ਇਨਸਾਫ ਮਿਲਣਾ ਚਾਹੀਦਾ ਹੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥਾਣਾ ਰਾਜਸਥਾਨ ਦੇ ਬਾਹਰ ਇੱਕ ਧਰਨਾ ਲੱਗਾ ਵਾ, ਉਸ ਧਰਨੇ ਸੰਬੰਧੀ ਮੈਂ ਇੱਥੇ ਆਇਆ ਹਾਜ਼ਰ, ਇਹਨਾਂ ਦੀ ਗੱਲ ਸੁਣਨ ਵਾਸਤੇ ਆਇਆ ਵਾਂ।
ਧਰਨਾ ਲਗਾਇਆ ਗਿਆ,
ਇੱਕ ਇਹਨਾਂ ਦਾ ਸ- ਅਹ ਸੀਗਾ, ਇੱਕ ਗੁਰਦੁਆਰੇ ਦਾ ਇਸ਼ੂ ਸੀਗਾ ਔਰ ਦੋ ਕਮਿਊਨਿਟੀ ਦਾ ਇਸ਼ੂ ਆ, ਕਿਉਂਕਿ ਇੱਕ ਮਾਮਲਾ ਸੈਂਸਿਟਿਵ ਹੈ। ਇਹਨਾਂ ਦੋਵਾਂ ਧਿਰਾਂ ਦੀ ਗੱਲ ਸੁਣੀ ਜਾਏਗੀ, ਜੋ ਵੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਏਗੀ।
ਧਰਨਾ ਉੱਠਿਆ ਗਿਆ ਜੀ।
ਹਾਂ, ਬਿਲਕੁਲ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.